ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਜਲਾਲਾਬਾਦ ਪੱਛਮੀ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਪਹੁੰਚੇ। ਉਹਨਾਂ ਦਾ ਵਿਰੋਧ ਜਲਾਲਾਬਾਦ ਕਿਸਾਨਾਂ ਵੱਲੋਂ ਕੀਤਾ ਗਿਆ, ਜੋ ਤਸਵੀਰਾਂ ਵਿੱਚ ਦੇਖ ਸਕਦੇ ਹੋ। ਭਾਰੀ ਫੋਰਸ ਲਗਾਈਆਂ ਗਈਆਂ ਸੀ, ਪੰਜਾਬ ਪੁਲਿਸ, ਕਰਨਾਟਕਾ ਪੁਲਿਸ ਔਰ ਦਿੱਲੀ ਸੀਆਰਪੀਐਫ ਲਗਾਏ ਗਏ ਸੀ।
ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਨਹੀਂ ਤਾਂ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਇੱਕੀ ਦੁੱਕੀ ਚੱਕ ਦਿਆਂਗੇ,
ਚੱਕ ਦਿਆਂਗੇ, ਰੱਖ ਦਿਆਂਗੇ,
ਇੱਕੀ ਦੁੱਕੀ ਚੱਕ ਦਿਆਂਗੇ।
ਇਹਨਾਂ ਨੇ ਜਿਹੜੇ ਬੰਦੇ ਛੱਡੇ ਨੇ ਵਿੱਚ ਵਾਸਤੇ, ਇਹ ਦੰਗਾ ਕਰਾਉਣਗੇ।
ਸਰਦਾਰ ਜੀ, ਤਿੰਨਾਂ ਪਿੰਡਾਂ, ਚਲੋ ਠੀਕ ਹੈ, ਕਰ ਦਿਓ ਯਾਰ, ਫਿਰ ਕਰ ਦਿਓ ਜਾਮ ਯਾਰ। ਆਇਓ ਰੋਡ ਬੰਨ ਲਓ ਯਾਰ, ਕੋਈ ਗੱਲ ਨਹੀਂ, ਜੇ ਗੱਲ ਫਿਰ ਤੇ ਕਰੋ ਯਾਰ ਲਾਠੀ ਚਾਰਜ ਸਾਡੇ ਤੇ। ਅਸੀਂ ਮਾਲਦੀ
ਕੀ ਕਹਿੰਦੇ ਨੇ? ਰੋਡ ਤੇ ਪਾਓ ਯਾਰ।
ਆਪਣੀ ਗੱਲ
ਨਹੀਂ ਚਲੇਗੀ, ਨਹੀਂ ਚਲੇਗੀ। ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ। ਇਹ ਬੀਜੇਪੀ ਦੇ ਗੁੰਡੇ ਆ ਜੀ, ਬੀਜੇਪੀ ਦੇ ਇਹਨਾਂ ਨੇ ਗੁੰਡੇ ਮੰਗਾਏ ਆ, ਡਾਂਗਾਂ ਲਾਠੀਆਂ ਲਾ ਕੇ। ਇਹ ਮੁੜ ਕੇ ਬਾਅਦ ਵਿੱਚ ਕਹਿਣਗੇ ਕਿਸਾਨਾਂ ਨੇ ਐਂ ਕੀਤਾ। ਕਿਸਾਨ ਬਿਲਕੁਲ ਕੁਛ ਨਹੀਂ ਕਰਦੇ। ਇਹ ਸਭ ਬੀਜੇਪੀ ਦੇ ਗੁੰਡੇ ਵੇਖ ਕੇ ਕਿਉਂ ਭੱਜੇ ਜੀ? ਇਹ ਇਹ ਕਿਹੜੀ ਗੱਲੋਂ ਵੇਖ ਕੇ ਭੱਜੇ?
ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਮਮਤਾ ਲਾਧੂਕਾ ਹੈ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਅੱਜ ਜਿਹੜਾ ਵਿਰੋਧ ਵਿੱਚ ਸ਼ਾਮਲ ਹੋਏ।
ਕਿਸ ਦਾ ਵਿਰੋਧ ਕੀਤਾ ਜਾ ਰਿਹਾ ਜੀ?
ਜੀ, ਅੱਜ ਜਿਹੜਾ ਤੁਸੀਂ ਵੇਖ ਸਕਦੇ ਹੋ ਵੀ ਬੀਜੇਪੀ ਦਾ ਜਿਹੜਾ ਰਾਮਨਾਥ ਇੱਥੇ ਅ, ਪਹੁੰਚ ਰਿਹਾ ਹਨ, ਤੇ ਅਸੀਂ ਉਹਨਾਂ ਦੇ ਵਿਰੋਧ ਵਿੱਚ ਇੱਥੇ ਸ਼ਾਮਲ ਹੋਏ ਹਾਂ ਵੀ ਜਿਹੜਾ ਕਿ ਸ- ਆਪਣੇ ਆਪ ਵਿੱਚ ਸੁਰੱਖਿਆ ਮੰਤਰੀ ਇੱਕ ਵਜੋਂ ਹੈਗਾ ਇੱਥੇ। ਆਮ ਕਰਕੇ ਅਸੀਂ ਵੇਖਦੇ ਬੀਜੇਪੀ ਵੱਲੋਂ ਲਗਾਤਾਰ ਹੀ ਜਿਹੜਾ ਇੱਧਰ ਦੇ ਲੋਕ ਸ਼ਾਮਲ ਹੋ ਰਹੇ ਆ, ਤੇ ਜਿਹੜਾ ਅਸੀਂ ਕਿ ਇਹਨਾਂ ਦੇ ਵਿਰੋਧ ਵਿੱਚ ਵੱਖ-ਵੱਖ ਜਥੇਬੰਦੀਆਂ ਵਜੋਂ ਇੱਥੇ ਸ਼ਾਮਲ ਹੋਏ।
ਭੈਣ ਜੀ, ਇਹਦੇ ਲੋਕ ਜਿਹੜੇ ਬਾਹਰ ਇਕੱਠੇ ਹੋ ਰਹੇ, ਗੱਡੀਆਂ ਭਰ ਭਰ ਕੇ ਆਏ, ਉਹ ਕੌਣ ਲੋਕ ਹੈ ਜੀ?
ਜੀ, ਇਹ ਤਾਂ ਬਾਹਰੋਂ ਦੇ ਤੁਸੀਂ ਵੇਖ ਸਕਦੇ ਹੋ ਵੀ ਅਸੀਂ ਆਮ ਦੇਖਦੇ ਹਾਂ ਵੀ ਜਿਹੜੇ ਇੱਥੋਂ ਦੇ ਲੋਕ ਆ ਪੰਜਾਬ ਦੇ, ਉਹ ਤਾਂ ਬੀਜੇਪੀ ਨੂੰ ਦੇਖਣਾ ਨਹੀਂ ਪਸੰਦ ਕਰਦੇਗੇ। ਇਹ ਜਿਹੜੀਆਂ ਬਾਹਰੋਂ ਦੀਆਂ ਗੱਡੀਆਂ ਭਰੀ ਭਰੀ ਕੇ ਇੱਥੇ ਸ਼ਾਮਲ ਹੋ ਰਹੀਆਂ, ਸਾਰੇ ਬਾਹਰ ਦੇ ਲੋਕ ਆ। ਨਾ ਤਾਂ ਬਾਹਰ ਦਿਆਂ ਨੇ ਵੋਟ ਪਾਉਣੀ ਹੈਗੀ, ਇਹ ਸਾਰੇ ਦਿਹਾੜੀ ਤੇ ਲਿਆਉਂਦੇ ਹੋਏ ਬੰਦੇ ਹੀ ਆ। ਅਸੀਂ ਆਮ ਦੇਖ ਸਕਦੇ, ਤੁਸੀਂ ਕਿਸੇ ਨੂੰ ਵੀ ਇੱਥੇ ਪੁੱਛ ਸਕਦੇ ਹੋ, ਤੁਸੀਂ ਕਿੱਥੋਂ ਆਏ ਹੋ, ਉਹ ਕਹਿਣਗੇ ਵੀ ਅਸੀਂ ਰਾਜਸਥਾਨ ਦੇ ਹਾਂ, ਨੇੜੇ ਤੇੜੇ ਤਾਂ ਹੈ ਹੀ ਨਹੀਂਗਾ ਕੋਈ ਵੀ।
ਹੋਰ ਭੈਣ ਜੀ, ਕੀ ਕਹਿਣਾ ਚਾਹੁੰਦੇ?
ਜੀ, ਅਸੀਂ ਲਗਾਤਾਰ ਇਹ ਚ- ਵੇਖਦੇ ਹਾਂ ਵੀ ਜਦੋਂ ਪੰਜਾਬ ਦਾ ਸੁਧਾਰ ਨਹੀਂ ਹੁੰਦਾਗਾ, ਲਗਾਤਾਰ ਪੰਜਾਬ 'ਚ ਕਈ ਤਰ੍ਹਾਂ ਦੀਆਂ ਪ੍ਰਸਥਿਤੀਆਂ ਪੈਦਾ ਹੁੰਦੀਆਂ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਲੈ ਕੇ ਅਪਰਾਧ ਇੱਥੇ ਹੁੰਦੇ ਆ ਜਾਂ ਕੋਈ ਵੀ ਘਟਨਾਵਾਂ ਵਾਪਰਦੀਆਂ, ਬੀਜੇਪੀ ਅੱਜ ਤੱਕ ਕਿਤੇ ਵੀ ਨਹੀਂ, ਕਿਸੇ ਗੱਲ ਤੇ ਵੀ ਨਹੀਂ ਬੋਲਦੀ ਗੀ। ਇੱਥੋਂ ਤੱਕ ਕਿ ਜਿਹੜੇ ਇੱਥੋਂ ਦੇ ਮੰਤਰੀ ਆ, ਗ੍ਰਹਿ ਮੰਤਰੀ ਆ, ਕੋਈ ਵੀ ਲੈ ਕੇ ਕਿਤੇ ਤੱਕ ਵੀ ਇਹ ਗੱਲ ਨਹੀਂ ਸਾਂਝੀ ਕਰਦੇਗੇ। ਪਰ ਹੁਣ ਜਦੋਂ ਸਾਡੇ ਵੋਟਾਂ ਦੇ ਦਿਨ ਆਉਂਦੇ ਆ, ਲਗਾਤਾਰ ਦੌਰਿਆਂ ਨੂੰ ਨਿਕਲਦੇ ਆ ਵੋਟਾਂ ਦੇ ਖਾਤਰ ਵੀ ਇੱਕ ਸਾਨੂੰ ਕੀ ਵੋਟ ਮਿਲ ਸਕੇ, ਉਹ ਤੋਂ ਬਾਅਦ ਫੇਰ ਨਹੀਂ ਦਿਖਦੇ। ਜਦੋਂ ਇਹ ਵੋਟਾਂ ਮੰਗਣ ਆਉਂਦੇ ਆ, ਸਿਰਫ ਲੋਕ ਉਦੋਂ ਹੀ ਇਹਨਾਂ ਨੂੰ ਨਜ਼ਰ ਆਉਂਦੇ, ਪਹਿਲਾਂ ਕਿਤੇ ਨਹੀਂ ਨਜ਼ਰ ਆਉਂਦੇਗੇ।
ਜਦ ਕਿ ਪਹਿਲਾਂ ਵੀ ਲੋਕਾਂ ਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ, ਕਿਉਂਕਿ ਲੋਕਾਂ ਨੇ ਹੀ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ ਹੋਇਆ, ਸੀਟਾਂ ਤੇ ਬਿਠਾਇਆ, ਇੱਥੋਂ ਤੱਕ ਕਿ ਲੋਕਾਂ ਦੀ ਸੁਣਨੀ ਚਾਹੀਦੀ ਹੈ। ਪਰ ਨਹੀਂ, ਉਹਨਾਂ ਨੂੰ ਇਹ ਜਿਹੀ ਗੱਲ ਦਾ ਨਹੀਂ, ਉਹਨਾਂ ਨੇ ਸਿਰਫ ਉਦੋਂ ਸ਼ਾਮਿਲ ਹੋਣਾ ਹੁੰਦਾ ਜਦੋਂ ਉਹ ਸਿਰਫ ਇੱਥੇ ਵੋਟਾਂ ਦੇ ਖਾਤਰ ਆਉਂਦੇ ਹੁੰਦੇ ਆ। ਤੇ ਅਸੀਂ ਕਹਿੰਦੇ ਲਗਾਤਾਰ ਜਿਹੜਾ ਬੀਜੇਪੀ ਆਪਦੇ ਵਿਰੋਧ ਨਹੀਂ ਅੱਗੇ ਵੱਧ ਰਹੀ ਹੈ, ਜਿਹੜਾ ਆਪਦੀਆਂ ਹਾਲਾਤਾਂ ਨੂੰ ਲੈ ਕੇ ਅੱਗੇ ਲੋਕਾਂ ਤੱਕ ਜਿਹੜੇ ਸ਼ਾਮਲ ਕਰਨਾ ਚਾਹੁੰਦੀ ਹੈ, ਲੋਕਾਂ ਨੂੰ ਲੈ ਕੇ ਆਪਦੀਆਂ ਗੱਲਾਂ ਤੱਕ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਹੈ, ਆਪਦੀਆਂ ਘਟਨਾਵਾਂ ਨੂੰ ਹੋਰ ਵਾਧੇ ਕਰਨ ਵਿੱਚ ਵਧਾਉਣਾ ਚਾਹੁੰਦੀ ਹੈ। ਅਸੀਂ ਕਹਿੰਦੇ ਬੀਜੇਪੀ ਹਮੇਸ਼ਾ ਜਿਹੜਾ ਕੀ ਆ ਵਿਦਿਆਰਥੀਆਂ ਤੱਕਣ ਤੋਂ ਲੈ ਕੇ ਕਿਸਾਨਾਂ ਤੱਕਣ ਦਾ ਮਾੜਾ ਹੀ ਤੱਕਦੀ ਆਈ ਹੈ ਤੇ ਮਾੜਾ ਹੀ ਸੋਚ ਰਹੀ ਹੈ ਹੁਣ ਵੀ। ਤੇ ਇਹਨੇ ਮਾੜਾ ਕਰਨ 'ਚ ਕੋਈ ਕਸਰ ਵੀ ਨਹੀਂ ਘੱਟ ਕੀਤੀ, ਸਾਰਾ ਕੁਛ ਹੀ ਲਗਾਤਾਰ ਆਪਦੇ ਜਿਹੜੀਆਂ ਇਹਨਾਂ ਘਟਨਾਵਾਂ ਨੂੰ ਲੈ ਕੇ ਅੱਗੇ ਵਧੂਗੀ ਜ਼ਰੂਰ ਜੇ ਵੱਧ ਰਹੀ ਹੈ, ਪਰ ਇਹਨਾਂ ਦਾ ਇੱਥੋਂ ਤੱਕ ਕਿ ਜਿਹੜਾ ਹਰੇਕ ਪਿੰਡਾਂ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ, ਜਿਹੜਾ ਕਿ ਕਿਸਾਨ ਜਥੇਬੰਦੀਆਂ ਤੋਂ ਲੈ ਕੇ ਮੁਲਾਜ਼ਮ ਤੱਕ ਕਿ ਵਿਦਿਆਰਥੀ ਤੱਕ ਕਰ ਰਹੇ ਆ ਵੀ, ਕਿਉਂਕਿ ਬੀਜੇਪੀ ਆਪਦੀ ਗੱਲਾਂ ਤੇ ਨਾ ਤਾਂ ਪੱਕੀ ਰਹੀ ਹੈ ਤੇ ਨਾ ਹੀ ਆਪਦਾ ਕੋਈ ਪੱਕਾ ਦੌਰ ਇਹਨੇ ਕੀਤਾ।
ਭੈਣ ਜੀ, ਦਸ ਸਾਲਾਂ ਵਿੱਚ ਕੋਈ ਨੌਕਰੀਆਂ ਮਿਲੀਆਂ ਪੰਜਾਬ ਵਿੱਚ ਕਿਸੇ ਨੂੰ?
ਜੀ ਤੁਸੀਂ ਲਗਾਤਾਰ ਵੇਖ ਸਕਦੇ ਹੋ ਵੀ ਆਪਾਂ ਸਿਸਟਮ ਦੇ ਅਕੋਰਡਿੰਗ ਜੇ ਆਪਾਂ ਕਹਿੰਦੇ ਹਾਂ ਵੀ ਸਿਸਟਮ ਖਰਾਬ ਆ, ਸਿਸਟਮ ਖਰਾਬ ਕਰਨ ਕੋਲ ਉਹਨੇ ਇਹ ਦਸ ਸਾਲ ਹੋ ਗਏ ਸੀਟ ਤੇ ਬੈਠਿਆਂ ਨੂੰ, ਪਰ ਅੱਜ ਤੱਕ ਵੀ ਕਿਸੇ ਇੱਕ ਬੰਦੇ ਨੂੰ ਪੁੱਛ ਲਓ ਵੀ ਤੁਹਾਡੇ ਘਰ 'ਚ ਕਿੰਨੇ ਬੰਦੇ ਨੌਕਰੀ ਲੱਗੇ ਆ, ਕਿੰਨਾ ਟਾਈਮ ਹੋ ਗਿਆ ਪੱਕੇ ਹੋਇਆਂ ਨੂੰ, ਕਿੰਨੇ ਟਾਈਮ ਤੋਂ ਤੁਹਾਨੂੰ ਨੌਕਰੀ ਨਹੀਂ ਮਿਲਣੀਗੀ। ਇੱਕ ਬੰਦਾ ਵੀ ਤੁਸੀਂ ਕੱਢ ਕੇ ਵਿਖਾ ਦਿਓ ਜਿਹਨੂੰ ਇਸ ਟਾਈਮ ਦੇ ਦੌਰਾਨ ਨੌਕਰੀ ਮਿਲੀ ਹੋਵੇ। ਤੁਸੀਂ ਇਹ ਸ- ਵੇਖ ਲਿਓ ਵੀ ਇਹਨੇ ਨੌਕਰੀਆਂ ਵਿੱਚ ਐਡਜਸਟਮੈਂਟ ਕਰਨੀ ਤਾਂ ਉਹ ਕਰਤੀ, ਜਿਹੜੀ ਅਸੈਸਮੈਂਟ ਕਰਨੀ ਸੀ ਉਹ ਕਰਤੀ, ਅਗਨੀਵੀਰ ਭਰਤੀ ਕੱਢੀ, ਚਾਰ ਸਾਲ ਬਾਅਦ ਰਿਟਾਇਰ ਕਰਤਾ। ਇਹਨਾਂ ਵਰਗੇ ਦੌਰ ਵਿੱਚ ਤੁਸੀਂ ਵੇਖ ਸਕਦੇ ਹੋ ਨੌਕਰੀਆਂ ਦਾ ਕੀ ਹੋਊਗਾ। ਪੱਕੀ ਨੌਕਰੀ ਤਾਂ ਛੱਡੋ, ਇੱਕ ਤੱਕ ਜਿਹੜੇ ਜਿਹੜੇ ਕੱਚੇ ਸੀ ਇੰਨੇ ਇੰਨੇ ਸਾਲਾਂ ਤੋਂ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਰਿਟਾਇਰਮੈਂਟਾਂ ਨੂੰ ਫੇਰ ਤੋਂ ਦੁਬਾਰਾ ਰੱਖਣੇ ਸ਼ੁਰੂ ਕਰਤੇ। ਜਿਹੜੇ ਰਿਟਾਇਰ ਸੀ, ਜਿਨ੍ਹਾਂ ਨੂੰ ਇਸ ਟਾਈਮ ਬੈਠ ਕੇ ਘਰੇ ਬੈਠੇ ਆਰਾਮ ਕਰਨਾ ਚਾਹੀਦਾ ਸੀ, ਉਹ ਬੰਦਿਆਂ ਨੂੰ ਫੇਰ ਦੁਬਾਰਾ ਤੋਂ ਭਰਤੀ ਕਰ ਲਿਆ ਗਿਆ। ਤੁਸੀਂ ਇਹ ਦੇਖ ਸਕਦੇ ਹੋ ਆਪਣੇ ਜਿਹੜੇ ਸਮਾਜ ਦੇ ਹਾਲਾਤ ਆ ਉਹ ਵਿਗਾੜਨ ਵਾਲੇ ਇਹ ਬੰਦੇ ਹੀ ਆ। ਇਹ ਕਹਿੰਦੇ ਇਹਨਾਂ ਦਾ ਇੱਕ, ਇੱਕ ਗੱਲ ਆ ਬਹੁਤ ਘੁੰਮਦੀ ਆ, ਕਹਿੰਦੇ ਵੀ ਅਸੀਂ ਪੰਜਾਬ ਵਿੱਚ ਵੀ ਜੇ ਸਾਨੂੰ ਨਾ ਵੋਟ ਪਾਉਣਗੇ ਤੇ ਪੰਜਾਬ ਬਚਣਾ ਨੀਗਾ। ਪੰਜਾਬ ਤਾਂ ਊਂ ਵੀ ਨਹੀਂ ਛੱਡਿਆ ਇਹਨਾਂ ਨੇ ਬਚਣ ਜੋਗਾ, ਤਾਂ ਜਿਹੜਾ ਮਗਰ ਰਹੂਗਾ ਰਹਿ ਵੀ ਕੀ ਗਿਆ ਛੱਡਣ, ਸਾਰਾ ਕੁਝ ਤਾਂ ਵੇਚ ਕੇ ਖਾ ਗਏ, ਪ੍ਰਾਈਵੇਟ ਕਰਨ ਕਰਤਾ ਸਾਰੀਆਂ ਚੀਜ਼ਾਂ ਦਾ। ਇੱਥੋਂ ਤੱਕ ਕਿ ਹੋਰ ਅਸੀਂ ਕਹਿ ਵੀ ਕੀ ਸਕਦੇ ਸੀ, ਉਮੀਦ ਵੀ ਕੀ ਸੀ। ਇਹਨਾਂ ਨੇ ਸਾਰਾ ਦਾ ਸਾਰਾ ਸਿੱਖਿਆ ਨੀਤੀ ਨੂੰ ਲੈ ਕੇ ਇਹਨਾਂ ਨੇ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਤੋਂ ਲੈ ਕੇ ਪਤਾ ਨਹੀਂ ਕਿਹੜੇ ਕਿਹੜੇ ਐਕਟ ਪਾਸ ਕੀਤੇ, dam safety act, labour code, ਕਾਲੇ ਕਾਨੂੰਨ, ਇੱਥੋਂ ਤੱਕ ਕਿ ਜਿਹੜਾ ਕਿ ਜਿੰਨਾ ਬੇੜਾ ਗਰਕ ਕਰਨਾ ਸੀ ਇਹਨਾਂ ਨੇ ਕਰ ਲਿਆ ਬਹੁਤ ਜ਼ਿਆਦਾ। ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਕਿੱਥੋਂ ਤੱਕ ਸਾਡੇ ਲਈ ਖਤਰਨਾਕ ਆ ਤੇ ਸਾਡੇ ਲਈ ਕਿਵੇਂ ਅੱਗੇ ਖਤਰਨਾਕ ਹੋਣਗੇ।
ਭੈਣ ਜੀ, ਬਿੱਟੂ ਬਿੱਟੂ ਵਰਗੇ, ਹੰਸਰਾਜ ਹੰਸ ਵਰਗੇ ਕਹਿ ਰਿਹਾ ਇੱਕ ਤਰੀਕ ਨੂੰ ਵੋਟ ਪਾਓ, ਚਾਰ ਤਰੀਕ ਨੂੰ ਕਿਸਾਨਾਂ ਲਿਸਟਾਂ ਬਣ ਗਈਆਂ, ਇਹਨਾਂ ਨਾਲ ਗੱਲਬਾਤ ਕਰਾਂਗੇ, ਪਤਾ ਚੱਕਾਂਗੇ।
ਜੀ ਅਸੀਂ ਅਸੀਂ ਸੋਚਦੇ ਹਾਂ ਵੀ ਚਲੋ ਠੀਕ ਆ, ਕਿਤੇ ਨਾ ਕਿਤੇ ਸਾਡੇ ਵਾਸਤੇ ਖੜੇ ਆ ਉਮੀਦਵਾਰ, ਲੀਡਰ ਖੜੇ ਆ। ਇਹਨਾਂ ਲੀਡਰਾਂ ਨੂੰ ਐ ਨਹੀਂ ਪਤਾ, ਜਦੋਂ ਇਹਨਾਂ ਨੂੰ ਮੀਡੀਆ ਇੱਕ ਸਵਾਲ ਕਰਦਾ, ਤੁਸੀਂ ਸਾਡੇ ਤੱਕ ਜਿਵੇਂ ਸਵਾਲ ਕਰ ਰਹੇ ਹੋ, ਜਦੋਂ ਇਹਨਾਂ ਨੂੰ ਇਹ ਪੁੱਛਿਆ ਜਾਂਦਾ ਵੀ ਆਮ ਮਜ਼ਦੂਰ ਬੰਦੇ ਦੀ ਦਿਹਾੜੀ ਕਿੰਨੀ ਆ, ਜਿਹੜੇ ਬੰਦੇ ਨੂੰ ਦਿਹਾੜੀ ਦਾ ਨਹੀਂ ਪਤਾ, ਤੁਸੀਂ ਆਪ ਸੋਚ ਲਓ ਗੈਸ ਬੰਦਾ ਸਾਡਾ ਕੀ ਕਰ ਲੂਗਾ। ਜਦੋਂ ਸਾਡੇ ਘਰ ਦੇ ਪੇ ਇੱਕ ਬੱਚੇ ਨੂੰ ਵੀ ਪੁੱਛ ਲਿਆ ਜਾਵੇ ਨਾ ਤੇਰੇ ਪਾਪਾ ਦੀ ਦਿਹਾੜੀ ਕਿੰਨੀ ਆ, ਤੇ ਬੱਚਾ ਫੱਟ ਦੇਣੀ ਦੀ ਆਖਦਾ ਮੇਰੇ ਡੈਡੀ ਦੀ ਚਾਰ ਸੌ ਦਿਹਾੜੀ ਹੈ ਤੇ ਪੰਜ ਸੌ ਦਿਹਾੜੀ ਹੈ। ਤੇ ਇਹ ਹੰਸਰਾਜ ਹੰਸ ਇਹ ਕਹਿੰਦਾ ਵੀ ਮੈਨੂੰ ਮੈਂ ਕਿਹੜਾ ਉੱਥੇ ਕਲਰਕ ਲੱਗਿਆ ਜਿਹੜਾ ਮੈਨੂੰ ਦਿਹਾੜੀ ਪਤਾ। ਜਿਹੜਾ ਸਾਡਾ ਅੱਜ ਲੀਡਰ ਸਾਡੇ ਤੋਂ ਵੋਟਾਂ ਮੰਗਣ ਆਇਆ, ਉਹਨੂੰ ਸਾਡੀ ਦਿਹਾੜੀ ਦਾ ਨਹੀਂ ਪਤਾ, ਉਹ ਸਾਡੇ ਵਾਸਤੇ ਕੀ ਕਰ ਲੂਗਾ। ਖੜਨ ਨੂੰ ਬਹੁਤ ਕਤੀੜ ਖੜੀ ਫਿਰਦੀ ਆ, ਖੜੀ ਰਹੇ ਜਿੰਨਾ ਕੁਛ ਮਰਜ਼ੀ ਕਰਨਾ ਇਹਨਾਂ ਨੇ, ਪਰ ਉਮੀਦਵਾਰ ਬੰਦਾ ਇੱਥੋਂ ਸਾਰੇ ਇੱਕੋ ਨਾਲ ਦੇ। ਅਸੀਂ ਨਹੀਂ ਕਹਿੰਦੇਗੇ ਵੀ ਕੋਈ ਚੱਜ ਦਾ, ਇਹ ਤੇ ਸਾਰੇ ਇੱਕੋ ਨਾਲ ਦੇ ਨਾ। ਇਹ ਲੋਕਾਂ ਤੱਕ ਉਦੋਂ ਤੱਕ ਪਹਿਲੀ ਵਾਰੀ ਅਸੀਂ ਇਹ ਕਹਿੰਦੇ ਆ ਵੀ ਇਹ ਸਿਸਟਮ ਦੇ ਦੌਰਾਨ ਪਹਿਲੀ ਵਾਰੀ ਹੋਇਆ ਜਦੋਂ ਲੋਕ ਪਹਿਲਾਂ ਲੀਡਰਾਂ ਦੇ ਅੱਗੇ ਹੱਥ ਜੋੜਦੇ ਸੀ, ਵੋਟਾਂ ਮੰਗਣ ਆਉਂਦੇ ਸੀ, ਪਰ ਹੁਣ ਪਹਿਲੀ ਵਾਰੀ ਜਨਤਾ ਨੇ ਇਹ ਸਾਬਿਤ ਕੀਤਾ ਵੀ ਇਸ ਵਾਰੀ ਸਵਾਲ ਕੀਤੇ ਆ ਲੀਡਰਾਂ ਨੂੰ ਤੇ ਲੀਡਰ ਪਿੰਡ 'ਚ ਵੜਨ ਲੱਗਿਆ ਡਰਦੇ ਆ ਵੀ ਲੋਕ ਸਾਡੇ ਤੱਕ ਸਵਾਲ ਕਰਦੇ ਆ ਵੀ ਜਿਹੜੇ ਲੀਡਰ ਸੀ ਪਹਿਲਾਂ ਨੇ ਸਾਡੇ ਵਾਸਤੇ ਕੀ ਕੀਤਾ। ਦਸ ਸਾਲ ਹੋ ਗਏ ਬੀਜੇਪੀ ਮੋਦੀ ਨੂੰ, ਇਹਨਾਂ ਕੁਝ ਨਹੀਂ ਪਤਾ ਵੀ ਪਿੰਡਾਂ 'ਚ ਕੀ ਕੁਝ ਹੋ ਰਿਹਾ। ਕਦੇ ਇਹਨੇ ਇਸ ਏਰੀਏ ਵਿੱਚ ਆਉਣ ਜਾਣ ਬਾਰੇ ਸੋਚਿਆ ਤੱਕ ਨਹੀਂ ਤੇ ਉਹਨਾਂ ਤੋਂ ਦੂਰ ਕਦੇ ਇੱਧਰ ਦੀ ਬਾਹ ਨਹੀਂ ਪੁੱਛੀ ਕਿਉਂ ਇਹ ਲੋਕ ਵੋਟ ਨਹੀਂ ਪਾਉਂਦੇਗੇ। ਸਾਰਾ ਕੁਝ ਹੁੰਦਾ ਸਿਸਟਮ ਦੇ ਅਕੋਰਡਿੰਗ। ਇਹਨੇ ਜਿਹੜਾ ਸਿੱਖਿਆ ਵਿੱਚ ਘਾਟਾ ਕੀਤਾ, ਜਿਹੜਾ ਸਿੱਖਿਆ ਲੈ ਕੇ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਲਗਾਤਾਰ ਬੇੜਾ ਗਰਕ ਕਰਨ ਲੱਗੀ ਹੋਈ ਹੈ। ਸਟੂਡੈਂਟ ਨੂੰ ਨਾ ਤਾਂ ਪੜ੍ਹਾਉਣਾ ਚਾਹੁੰਦੀ ਹੈ ਤੇ ਨਾ ਇਹ ਕਹਿਣਾ ਚਾਹੁੰਦੀ ਹੈ ਵੀ ਇਹ ਪੜ੍ਹ ਲਿਖ ਕੇ ਕਿਤੇ ਆਪਦੇ ਹੱਕ ਮੰਗ ਸਕਣ। ਉਹ ਤਾਂ ਕਹਿੰਦੀ ਬੇਰੁਜ਼ਗਾਰ ਰਹਿਣ ਜਿਵੇਂ ਦਿਹਾੜੀ ਟੱਪੇ, ਤਾਂ ਬਸ ਇੱਕੋ ਇਹਨਾਂ ਨੂੰ ਇਹ ਪਤਾ ਵੀ ਹਿੰਦੂ ਰਾਸ਼ਟਰ ਲੈ ਕੇ ਆਉਣਾ, ਹਿੰਦੂ ਰਾਸ਼ਟਰ ਹੀ ਕਰਨਾ ਅਸੀਂ। ਇਹਨਾਂ ਨੂੰ ਸਿਰਫ ਉਹ ਹੈ ਜਾਤਾਂ ਧਰਮਾਂ ਨਾਂ ਤੇ ਲੋਕਾਂ ਨੂੰ ਲੜਾਉਣਾ, ਇਹਨਾਂ ਨੂੰ ਸਿਰਫ ਇਹ ਕੰਮ ਆਉਂਦੇ ਆ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ ਗਾ।
ਭੈਣ ਜੀ, ਜੇ ਪਿਛਲੇ ਇਲੈਕਸ਼ਨ ਦੇਖਣ ਨੂੰ ਮਿਲਦਾ ਹੈ, ਵਿਧਾਨ ਸਭਾ ਦੇ ਐਮਪੀ ਦੇ ਇਲੈਕਸ਼ਨ ਆਉਂਦੇ ਆ, ਇਸ ਵਾਰੀ ਪੰਜਾਬ 'ਚ ਇਹ ਦੇਖਣ ਨੂੰ ਨਹੀਂ ਮਿਲ ਰਿਹਾ ਜਿਹੜੇ ਝੰਡੇ ਲੋਕ ਲਾਉਂਦੇ ਸੀ ਆਪਣੇ ਘਰਾਂ ਵਿੱਚ, ਇਸ ਵਾਰੀ ਇਹ ਨਹੀਂ ਲੱਗ ਰਿਹਾ ਕਿ ਲੋਕ ਬਦਲਾਅ ਵੱਲ ਵੱਧ ਰਹੇ ਕਿਸੇ।
ਜੀ, ਵੇਖਣ ਨੂੰ ਤਾਂ ਲੱਗ ਰਿਹਾ ਸਾਨੂੰ ਸਿਸਟਮ। ਜਦੋਂ ਕਿਸਾਨੀ ਅੰਦੋਲਨ ਤੋਂ ਬਾਅਦ ਸਾਰਿਆਂ ਨੂੰ ਪਤਾ ਹੈ ਘਰਾਂ ਵਿੱਚ ਬਹੁਤ ਲੋਕ ਜਿਹੜੇ ਕਿ ਯੂਨੀਅਨ ਨਾਲ ਜੁੜੇ, ਜਿਹੜੀਆਂ ਜਥੇਬੰਦੀਆਂ ਨਾਲ ਜਥੇਬੰਦ ਹੋਏ, ਲੋਕਾਂ ਨੂੰ ਪਤਾ ਲੱਗ ਗਿਆ ਵੀ ਲੋਕਾਂ ਦੀ ਏਕਤਾ ਕਿੱਥੇ ਤੱਕ ਨਿਰਭਰ ਰਹਿੰਦੀ ਹੈ। ਜਿਹੜਾ ਕਿਸਾਨੀ ਮੋਦੀ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਮੈਂ ਕਾਨੂੰਨ ਪਾਸ ਕਰਦਾ, ਜਿਹੜਾ ਮੈਂ ਐਕਟ ਪਾਸ ਕਰਦਾ, ਮੈਂ ਕਦੇ ਵਾਪਸ ਨਹੀਂ ਕਰਦਾ, ਪਰ ਕਿਸਾਨਾਂ ਨੇ ਉਹ ਇਹਨੂੰ ਵਾਪਸ ਕਰਾਇਆ ਤੇ ਲੋਕਾਂ ਨੂੰ ਵੀ ਇਹ ਪਤਾ ਲੱਗ ਗਿਆ ਵੀ ਹੁਣ ਸਾਡੀ ਤੱਕ ਜਿਹੜੀ ਏਕਤਾ ਸਾਡੀ ਕਿੱਥੇ ਤੱਕ ਨਿਰਭਰ ਰਹਿੰਦੀ ਹੈ। ਲੋਕਾਂ ਨੂੰ ਇਹ ਗੱਲ ਲੈ ਕੇ ਜਿਹੜੀ ਚੰਗੀ ਤਰ੍ਹਾਂ ਜਾਣੂ ਹੋਏ ਤੇ ਲੋਕ ਆਦੇ ਤੱਕ ਹੁਣ ਜਥੇਬੰਦ ਆ, ਲੋਕ ਇਸੇ ਕਰਕੇ ਹੁਣ ਵਿਰੋਧ ਕਰ ਰਹੇ। ਤੁਸੀਂ ਆਮ ਦੇਖਦੇ ਹੋਵੋਗੇ ਪਿੰਡਾਂ 'ਚ ਡੇਲੀ ਹੁਣ ਵਿਰੋਧ ਹੁੰਦਾ, ਜਿੱਥੇ ਕੋਈ ਲੀਡਰ ਜਾਂਦਾ ਉੱਥੇ ਸਵਾਲ ਕੀਤੇ ਜਾਂਦੇ ਆ। ਇਹ ਬਦਲਾਅ ਵੀ ਇੱਕ ਤਰ੍ਹਾਂ ਦਾ ਅਸੀਂ ਕਹਿੰਦੇ ਬਹੁਤ ਵਧੀਆ ਗੱਲ ਆ, ਜਿੱਥੇ ਲੀਡਰਾਂ ਨੂੰ ਸਵਾਲ ਕੀਤੇ ਜਾਂਦੇ ਆ ਤੇ ਲੋਕ ਹੁਣ ਪੁੱਛਦੇ ਆ ਵੀ ਤੁਸੀਂ ਸਾਡੇ ਵਾਸਤੇ ਕੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਕੀ ਕਰੋਗੇ। ਇਹ ਬਹੁਤ ਵਧੀਆ ਗੱਲ ਆ, ਇਹ ਹੋਣਾ ਵੀ ਚਾਹੀਦਾ। ਨਿਰਾ ਅਸੀਂ ਅੱਗੇ ਪਹਿਲਾਂ ਲੋਕ ਐ ਹੁੰਦਾ ਸੀ ਜਦੋਂ ਵੋਟਾਂ ਮੰਗਣ ਆਉਂਦੇ ਸੀ ਲੀਡਰਾਂ ਦੇ ਅੱਗੇ ਲੋਕ ਹੱਥ ਜੋੜਦੇ ਸੀ, ਪਰ ਇਸ ਵਾਰੀ ਬਿਲਕੁਲ ਨਹੀਂ ਹੋਇਆ। ਇਸ ਵਾਰੀ ਲੋਕ ਉਲਟਾ ਸਵਾਲ ਕਰ ਰਹੇ ਆ ਤੇ ਇੱਥੋਂ ਤੱਕ ਕਿ ਮੈਂ ਸਾਡੀ ਉਮੀਦ ਵੱਧ ਆ ਵੀ ਲੋਕ ਅੱਗੇ ਆਪਦੀ ਸਹੀ ਵੋਟ ਆਪਦੀ ਸਹੀ ਪਛਾਣ ਵਾਲੇ ਬੰਦੇ ਨੂੰ ਪਾਉਣ ਜਿੱਥੋਂ ਤੁਹਾਨੂੰ ਉਮੀਦ ਹੈ। ਇਹ ਨਹੀਂ ਵੀ ਇਹਨਾਂ ਵਰਗੇ ਬੰਦਿਆਂ ਨੂੰ ਪਾਉਣ, ਇਹਨਾਂ ਵਰਗੇ ਬੰਦਿਆਂ ਨੂੰ ਤਾਂ ਬਿਲਕੁਲ ਨਹੀਂ ਪਾਉਣੀ ਚਾਹੀਦੀ ਜਿਹੜੇ ਲੋਕਾਂ ਨੂੰ ਜਾਤ ਧਰਮ ਨਾਂ ਤੇ ਲੜਾਉਂਦੇ ਹੋਣ।